ਕਿਸਾਨ ਭਰਾਵੋ, ਸਭ ਤੋਂ ਘੱਟ ਸਮੇਂ ਦੇ ਵਿੱਚ ਤਿਆਰ ਹੋਣ ਵਾਲੀ ਮੱਕੀ ਸਾਈਲੇਜ ਪਰਪਸ ਵਾਸਤੇ ਜਿਹੜੀ ਸਪੈਸ਼ਲ ਆਉਂਦੀ ਹੈ, ਜਿਹਦੇ ਉੱਤੇ ਲਿਖਿਆ ਹੁੰਦਾ ਵੀ ਸਾਈਲੇਜ ਕਾਰਨ। ਤੇ ਇਹ ਵੀਰ ਆਪਣੇ ਨਾਲ ਪ੍ਰੀਤ ਮੌਜੂਦ ਆ, ਜਿਹੜੇ ਨੇ ਬਿਜਾਈ ਕਰਨ ਦੇ ਵਿੱਚ ਵੀ ਮਸ਼ੀਨਾਂ ਰੱਖੀਆਂ ਹੋਈਆਂ, ਕ੍ਰਸ਼ ਕਰਨ ਦੇ ਵਿੱਚ ਮਸ਼ੀਨਾਂ ਰੱਖੀਆਂ ਹੋਈਆਂ। ਇਹਦੇ ਕਹਿਣ ਤੇ ਕਈ ਜ਼ਿਮੀਂਦਾਰਾਂ ਨੇ ਲਾਈਆਂ ਤੇ ਅੱਜ ਬਾਈ ਦੇ ਜ਼ਬਾਨੀ ਜਾਣਦੇ ਆ ਵੀ ਕੀ ਉਹਨੂੰ ਰਿਪੋਰਟ ਮਿਲ ਰਹੀ ਹੈ ਮਾਰਕੀਟ 'ਚ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ। ਆਪਾਂ ਜੀ ਇਹ ਪਿਛਲੇ ਸਾਲ ਜਿਹੜਾ SIRA company ਦਾ 206 ਮੱਕਾ ਆਇਆਗਾ, ਪਿਛਲੇ ਸਾਲ ਐਜ਼ ਦਾ ਟ੍ਰਾਇਲ ਮੈਂ ਡੈਮੋ ਦੇਖਿਆ ਸੀ, ਕਿਸੇ ਫਾਰਮਰ ਦੇ ਮੈਂ ਬਿਜਾਈ ਕਰ ਰਿਹਾ ਸੀ, ਉੱਥੇ ਉਹਨਾਂ ਨੇ ਲਿਆਂਦਾ ਵੀ ਉਹ ਕਹਿੰਦੇ ਸੀ 65-70 ਦਿਨਾਂ ਦੇ ਵਿੱਚ ਇਹ ਖੇਤ ਤਿਆਰ ਹੋ ਜਾਂਦਾ ਹੈ। ਤੇ ਉਸ ਤੋਂ ਬਾਅਦ ਜਦੋਂ ਮੈਂ ਉਹ ਕਟਿੰਗ ਕਰਵਾਈ ਉਹ ਮੱਕੀ ਦੀ, ਮੈਂ ਖੁਦ ਆਪ ਹੀ ਕਰਕੇ ਆਇਆ ਸੀ, ਉਹ ਦੇਖਿਆ ਤਾਂ ਬਿਲਕੁਲ ਪੂਰਾ ਸੱਚ ਸੀ ਉਹ ਮੱਕੀ ਦਾ।
ਠੀਕ ਹੈ।
ਤੇ 70 ਦਿਨਾਂ ਤੋਂ ਪਹਿਲਾਂ ਪਹਿਲਾਂ ਉਹ ਕਟਾਈ ਹੋ ਗਈ ਸੀਗੀ ਜੀ।
ਇਸ ਵਾਰ ਜਿਹਨੂੰ ਜਿਹਨੂੰ ਬਿਜਾਈ ਹੈ, ਕਿਵੇਂ ਰਿਪੋਰਟ ਆ?
ਇਸ ਵਾਰ ਮੈਂ ਪੂਰੀ ਓਕੇ ਰਿਪੋਰਟ ਹੈ। ਇਸ ਵਾਰ ਮੈਂ 35 ਤੋਂ 40 ਫਾਰਮਰਾਂ ਨੂੰ ਆਪਦੇ ਥਰੂ ਮੱਕੀ ਇਹ ਬਿਜਾਈ ਹੈ ਤੇ ਪੂਰੀ ਕਟਾਈ ਹੋ ਗਈ ਇਹਦੀ। 68 ਦਿਨਾਂ ਦੇ ਅੰਦਰ ਅੰਦਰ ਇੱਕ ਫਾਰਮਰ ਨੇ ਤਾਂ ਕਟਾਈ ਕਰ ਵੀ ਦਿੱਤੀ ਜੀ।
ਠੀਕ ਹੈ।
ਹਾਂਜੀ।
ਆਹ ਛੱਲੀ ਦੀ ਅਵਸਥਾ ਦਿਖਾ ਦਿਓ ਵੀਰਾਂ ਨੂੰ ਕਿ ਆਹ ਤੁਸੀਂ ਦੇਖ ਸਕਦੇ ਹੋ, 65 ਤੋਂ 68 ਦਿਨਾਂ ਦੇ ਵਿੱਚ ਆਹ ਕੰਡੀਸ਼ਨ ਆ ਤੇ ਇਹਨੂੰ ਆਪਾਂ 2-4 ਦਿਨਾਂ ਦੇ ਵਿੱਚ ਕ੍ਰਸ਼ ਕਰਕੇ ਸਾਈਲੇਜ ਪਰਪਸ ਲਈ ਵਰਤ ਸਕਦੇ ਹਾਂ।
ਛੱਲੀ ਪੂਰੀ ਵਧੀਆ ਜੀ। ਫਾਰਮਰ ਪੂਰੇ ਖੁਸ਼ ਨੇ, ਕਹਿੰਦੇ ਵੀ ਸਾਡਾ ਇਸ ਜ਼ਮੀਨ ਦੇ ਵਿੱਚ ਨਹੀਂ ਅੱਗੇ ਸਾਨੂੰ ਸ਼ਾਰਟ ਵੈਰਾਈਟੀ ਲਾਉਣੀ ਪੈਂਦੀ ਸੀ, ਐਤਕੀ ਇਸ ਵਾਹਨ ਦੇ ਵਿੱਚ PV1 ਹੀ ਲਾ ਰਹੇ ਨੇ, ਜੋ ਕਿ ਲੌਂਗ ਟਾਈਮ ਦੀ ਵੈਰਾਈਟੀ ਹੈ ਥੋੜ੍ਹੀ ਜੀ।